ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ। ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਵੱਖ-ਵੱਖ ਮਾਹਰਾਂ ਤੋਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਜਾਣਕਾਰੀ ਦਿਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਵਿੱਚ ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਖੇਤੀ ਰਸਾਇਣਾਂ ਦੀ ਸੁਰੱਖਿਅਤ ਵਰਤੋਂ। ਇਸ ਵਿਸ਼ੇ ਤੇ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਫਾਰਮ ਸਲਾਹਕਾਰ ਸੇਵਾ ਕੇਂਦਰ ਦੇ ਵਿੱਚ। ਡਾਕਟਰ ਪਰਮਿੰਦਰ ਕੌਰ ਸਹਿਜਪਾਲ ਜੀ ਮੇਰੇ ਨਾਲ ਨੇ, ਪੌਦਾ ਰੋਗ ਮਾਹਰ ਨੇ, ਇਹ ਉੱਥੇ ਆਪਣੀ ਸੇਵਾ ਨਿਭਾ ਰਹੇ ਆ ਫਾਰਮ ਸਲਾਹਕਾਰ ਸੇਵਾ ਕੇਂਦਰ ਦੇ ਵਿੱਚ। ਸੋ ਇਹਨਾਂ ਤੋਂ ਆਪਾਂ ਇਹ ਸਾਰੀ ਜਾਣਕਾਰੀ ਹਾਸਲ ਕਰਨੀ ਆ ਕਿ ਖੇਤੀ ਰਸਾਇਣਾਂ ਦੀ ਸੁਰੱਖਿਅਤ ਵਰਤੋਂ ਆਪਾਂ ਕਿਵੇਂ ਕਰਨੀ ਆ। ਅੱਜ ਕੱਲ੍ਹ ਸਮਾਂ ਆ, ਝੋਨੇ ਦੇ ਉੱਤੇ ਕੀੜੇ ਮਕੌੜੇ ਆਉਣੇ ਸ਼ੁਰੂ ਹੋ ਜਾਣੇ ਆ, ਜਾਂ ਹੋਰ ਵੀ ਅਸੀਂ ਫਸਲਾਂ ਜਿਹੜੀਆਂ ਲਾਈਆਂ ਉਹਨਾਂ ਦੇ ਉੱਤੇ ਕੀੜੇ ਮਕੌੜਿਆਂ ਜਾਂ ਬਿਮਾਰੀਆਂ ਦਾ ਜਾਂ ਹੋਰ ਵੀ ਕਿਸੇ ਚੀਜ਼ ਦਾ ਹਮਲਾ ਹੁੰਦਾ, ਤਾਂ ਰਸਾਇਣਾਂ ਦੀ ਵਰਤੋਂ ਅਸੀਂ ਕਰਦੇ ਹਾਂ। ਸੋ ਸੁਰੱਖਿਅਤ ਵਰਤੋਂ ਕਿਵੇਂ ਕਰਨੀ ਆ, ਉਸੇ ਸੰਬੰਧੀ ਜਾਣਕਾਰੀ ਹਾਸਲ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ। ਸਭ ਤੋਂ ਪਹਿਲਾਂ ਜੇ ਮੈਂ ਖੇਤੀ ਰਸਾਇਣਾਂ ਦੀ ਗੱਲ ਕਰਾਂ ਜੀ, ਸਾਡੇ ਕਿਸਾਨ ਵੀਰਾਂ ਨੂੰ ਇਹ ਜ਼ਰੂਰ ਦੱਸੋ ਕਿ ਕਿੰਨੀ ਤਰ੍ਹਾਂ ਦੇ ਹੁੰਦੇ ਨੇ ਖੇਤੀ ਰਸਾਇਣ?
ਖੇਤੀ ਰਸਾਇਣ ਜਿਹੜੇ ਅੱਜ ਕੱਲ੍ਹ ਦੀ ਜਿਹੜੀ ਖੇਤੀਬਾੜੀ ਚੱਲ ਰਹੀ ਹੈ, ਉਹਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾ ਰਹੇ ਨੇ।
ਬਿਲਕੁਲ ਜੀ।
ਖੇਤੀ ਜਿਹੜੇ ਖੇਤੀ ਰਸਾਇਣ ਨੇ ਉਹ ਕਈ ਤਰ੍ਹਾਂ ਦੇ ਹੁੰਦੇ ਨੇ। ਆਮ ਤੌਰ ਆਮ ਤੌਰ ਤੇ ਜਿਹੜੇ ਅਸੀਂ ਨਦੀਨਨਾਸ਼ਕ ਵਰਤਦੇ ਹਾਂ, ਜਿਹੜੇ ਬਹੁਤ ਵਰਤੋਂ ਦੇ ਵਿੱਚ ਆਉਂਦੇ ਨੇ, ਕੀਟਨਾਸ਼ਕ ਵਰਤਦੇ ਹਾਂ ਤੇ ਉੱਲੀਨਾਸ਼ਕ ਜਿਹੜੇ ਆ, ਇਹ ਤਿੰਨ ਜਿਹੜੇ ਆਪਣੇ ਖੇਤੀ ਰਸਾਇਣ ਨੇ ਇਹ ਜ਼ਿਆਦਾ ਵਰਤੋਂ ਦੇ ਵਿੱਚ ਆਉਂਦੇ ਨੇ। ਆਪਾਂ ਜਿਵੇਂ ਕਹਿੰਦੇ ਆ ਕਿ ਕਿਸਾਨ ਵੀਰ ਜਿਹੜੇ ਨੇ ਉਹ ਖੇਤੀ ਰਸਾਇਣ ਬਹੁਤ ਵਰਤਦੇ ਨੇ, ਅੰਧਾ ਧੁੰਦ ਇੱਕ ਦੂਜੇ ਨੂੰ ਦੇਖਾ ਦੇਖੀ ਜਿਹੜੇ ਉਹ ਵਰਤਦੇ ਨੇ, ਆਪਣੇ ਖੇਤਾਂ ਦੇ ਵਿੱਚ ਪਾਈ ਜਾਂਦੇ ਨੇ। ਕਹਿਣਾ ਇਹ ਹੈਗਾ ਕਿ ਅਸੀਂ ਠੀਕ ਹੈ ਰਸਾਇਣ ਦੀ ਵਰਤੋਂ ਸਾਨੂੰ ਕਰਨੀ ਪੈਂਦੀ ਹੈ, ਪਰ ਜੇ ਇਸ ਨੂੰ ਸਹੀ ਢੰਗ ਤਰੀਕੇ ਦੇ ਨਾਲ ਵਰਤਾਂਗੇ ਤੇ ਖੇਤੀ ਰਸਾਇਣ ਜਿਹੜੇ ਉਹ ਸਾਡੇ ਲਈ ਲਾਭਕਾਰ ਹੋਣਗੇ।
ਡਾਕਟਰ ਸਾਹਿਬ, ਗੱਲ ਇਹ ਆ ਵੀ ਇਹ ਨਦੀਨਾਂ ਦੀ ਵਰਤੋਂ ਬੜੇ ਲੰਬੇ ਸਮੇਂ ਤੋਂ ਖੇਤਾਂ ਦੇ ਵਿੱਚ ਕਿਸਾਨ ਵੀਰ ਕਰਦੇ ਆ ਰਹੇ ਆ। ਕਿਵੇਂ ਪਤਾ ਲੱਗੇ ਕਿ ਇਹ ਨਦੀਨ ਨਾਸ਼ਕ ਡੱਬੇ ਨੂੰ ਦੇਖ ਕੇ ਪਤਾ ਲੱਗੇ, ਕੀਟਨਾਸ਼ਕ ਜਾਂ ਕੋਈ ਵੀ ਹੋਰ ਦਵਾਈ ਹੈ ਜਿਹੜੀ ਉਹਨੂੰ ਦੇਖ ਕੇ ਪਤਾ ਲੱਗੇ ਕਿ ਕਿੰਨੀ ਕੁ ਘਾਤਕ ਆ?
ਜਿਹੜਾ ਆਪਾਂ ਕੋਈ ਵੀ ਆਪਣਾ ਹੈਗਾ ਖੇਤੀ ਰਸਾਇਣ ਹੈ, ਉਹ ਅਸੀਂ ਲੇਬਲ ਡੱਬਾ ਜਿਹੜਾ ਵੀ ਅਸੀਂ ਪਰਚੇਸ ਕਰਦੇ ਹਾਂ, ਉਹ ਤੇ ਲੇਬਲ ਦੇ ਉੱਪਰ ਨਾ ਤਿਕੋਣ ਆਪਣਾ ਚੌਰਸ ਜਿਹੜਾ ਨਿਸ਼ਾਨ ਬਣਿਆ ਹੁੰਦਾ, ਉਹ ਚਾਰ ਤਰ੍ਹਾਂ ਦੇ ਹੁੰਦੇ ਨੇ।
ਹੂੰ
ਇੱਕ ਹੁੰਦਾ ਲਾਲ ਰੰਗ ਦਾ, ਇੱਕ ਹੁੰਦਾ ਨੀਲੇ ਰੰਗ ਦਾ, ਇੱਕ ਪੀਲੇ ਰੰਗ ਦਾ ਤੇ ਇੱਕ ਹਰੇ ਰੰਗ ਦਾ।
ਜੀ। ਹੂੰ।
ਸਾਨੂੰ ਇਹ ਹੈ ਕਿ ਜਦੋਂ ਵੀ ਅਸੀਂ ਕੋਈ ਖੇਤੀ ਰਸਾਇਣ ਖਰੀਦਦੇ ਹਾਂ ਤੇ ਸਾਨੂੰ ਉਸ ਟਾਈਮ ਜਿਹੜਾ ਦੇਖਣਾ ਚਾਹੀਦਾ ਵੀ ਅਸੀਂ ਕੋਸ਼ਿਸ਼ ਕਰੀਏ ਕਿ ਜਿਹੜਾ ਘੱਟ ਨੁਕਸਾਨ ਵਾਲਾ ਜਿਹੜਾ ਅਸੀਂ ਉਹ ਖੇਤੀ ਰਸਾਇਣ ਜਿਹੜਾ ਦੁਕਾਨ ਤੋਂ ਲਈਏ ਤੇ ਫਿਰ ਅਸੀਂ ਉਹਦਾ ਛਿੜਕਾਅ ਕਰੀਏ।
ਇਹ ਵੀ ਸਾਨੂੰ ਜ਼ਰੂਰ ਦੱਸ ਦਿਓ ਕਿ ਉਹ ਨਿਸ਼ਾਨ ਨੂੰ ਦੇਖ ਕੇ ਅਸੀਂ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਜ਼ਿਆਦਾ ਘਾਤਕ ਦਵਾਈ ਹੈ ਜਿਹੜੀ।
ਜਿਹੜਾ ਤੇ ਨਿਸ਼ਾਨ ਲਾਲ ਰੰਗ ਦਾ ਉਹ ਸਭ ਤੋਂ ਜ਼ਿਆਦਾ ਘਾਤਕ ਹੁੰਦਾ ਜਾਂ ਹਾਨੀਕਾਰਕ ਹੁੰਦਾ, ਉਹ ਬਹੁਤ ਜ਼ਹਿਰੀਲਾ ਹੁੰਦਾ।
ਜੀ। ਅੱਛਾ ਜੀ।
ਉਸ ਤੋਂ ਬਾਅਦ ਆ ਜਾਂਦਾ ਆਪਣਾ ਪੀਲੇ ਰੰਗ ਦਾ ਨਿਸ਼ਾਨ।
ਹੂੰ। ਜੀ।
ਪੀਲੇ ਰੰਗ ਦਾ ਨਿਸ਼ਾਨ ਉਸ ਤੋਂ ਜਿਹੜਾ ਘੱਟ ਜ਼ਹਿਰੀਲਾ ਹੁੰਦਾ, ਜ਼ਹਿਰੀਲਾ ਤੇ ਹੁੰਦਾ ਉਹ ਵੀ, ਪਰ ਉਹ ਉਸ ਤੋਂ ਥੋੜ੍ਹਾ ਜਿਹਾ ਲਾਲ ਵਾਲੇ ਤੋਂ ਥੋੜ੍ਹਾ ਘੱਟ ਹੁੰਦਾ। ਉਸ ਤੋਂ ਬਾਅਦ ਆ ਜਾਂਦਾ ਨੀਲੇ ਰੰਗ ਦਾ ਜਿਹੜਾ ਨਿਸ਼ਾਨ।
ਜੀ।
ਨੀਲੇ ਰੰਗ ਦਾ ਨਿਸ਼ਾਨ ਜਿਹੜਾ ਉਸ ਤੋਂ ਥੋੜ੍ਹਾ ਸੁਰੱਖਿਅਤ ਹੁੰਦਾ, ਇਹ ਆਪਾਂ ਕਹਿ ਸਕਦੇ ਹਾਂ।
ਹੂੰ।
ਤੇ ਅਖੀਰ ਦੇ ਵਿੱਚ ਜਿਹੜਾ ਹਰੇ ਰੰਗ ਦਾ ਜਿਹੜਾ ਨਿਸ਼ਾਨ ਹੈ ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਸੁਰੱਖਿਅਤ ਜਿਹੜੀ ਜ਼ਹਿਰ ਦੀ ਵਰਤੋਂ ਆ। ਹਾਂ, ਮੈਂ ਇੱਕ ਇਹ ਕਹਿਣਾ ਚਾਹਾਂਗੀ, ਖੇਤੀ ਰਸਾਇਣ ਜਾਂ ਜ਼ਹਿਰ ਹੈ ਜਿਹੜਾ ਉਹ ਜ਼ਹਿਰੀਲਾ ਤੇ ਹੈਗਾ, ਇਹ ਨਹੀਂ ਹੈਗਾ ਕਿ ਉਹ ਸੁਰੱਖਿਅਤ ਹੈ ਤੇ ਅਸੀਂ ਉਹਨੂੰ ਸੁਰੱਖਿਅਤ ਸਮਝ ਲਈਏ।
ਹੂੰ।
ਉਹ ਕੀੜੇ ਮਕੌੜੇ ਜਾਂ ਬਿਮਾਰੀਆਂ ਲਈ ਤੇ ਉਹ ਜ਼ਹਿਰੀਲਾ ਹੀ ਹੈ, ਪਰ ਸਾਡੇ ਮਨੁੱਖਾਂ ਲਈ ਚਲੋ ਵੀ ਜਿਹੜਾ ਉਹ ਘੱਟ ਨੁਕਸਾਨ ਕਰਨ ਵਾਲੇ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਜਦੋਂ ਵੀ ਅਸੀਂ ਕੋਈ ਕੋਈ ਵੀ ਅਸੀਂ ਖੇਤੀ ਰਸਾਇਣ ਖਰੀਦਦੇ ਹਾਂ ਤੇ ਅਸੀਂ ਜਿਹੜਾ ਹਰੇ ਰੰਗ ਨੂੰ ਜਿਹੜੀ ਉਹ ਜ਼ਿਆਦਾ ਤਵੱਜੋ ਦੇਈਏ, ਤਾਂ ਕਿ ਜਿਹੜਾ ਉਹ ਹਰ ਚੀਜ਼ ਦਾ ਜਿਹੜਾ ਸਾਡਾ ਜਿਹੜਾ ਜਿਹੜਾ ਬਚਾਅ ਹੋ ਸਕੇ।
ਹੂੰ। ਅੱਛਾ, ਗੱਲ ਇਹ ਜੀ, ਸਪਰੇਅ ਤਕਨੀਕ ਕਿੱਦਾਂ ਦੀ ਸਾਡੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਕਰਨੀ ਚਾਹੀਦੀ ਹੈ ਕਿ ਪੂਰੇ ਦਾ ਪੂਰਾ ਸਾਨੂੰ ਜਿਹੜਾ ਅਸਰ ਆ ਉਹ ਸਪਰੇਅ ਦਾ ਖੇਤ ਦੇ ਵਿੱਚ ਦੇਖਣ ਨੂੰ ਮਿਲੇ?
ਹੂੰ ਸਪਰੇਅ ਦੀਆਂ ਜਿਹੜੀਆਂ ਤਕਨੀਕਾਂ ਨੇ ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜੀ ਜਿਹੜਾ ਰਸਾਇਣ ਅਸੀਂ ਚੁਣਨਾ ਉਹਦੀ ਚੋਣ ਜਿਹੜੀ ਹੈ ਉਹ ਦੇਖਣੀ ਪੈਂਦੀ ਹੈ ਸਾਨੂੰ ਕਿ ਅਸੀਂ ਕਿਹੜੇ ਰਸਾਇਣ ਦੀ ਜਿਹੜੀ ਅਸੀਂ ਚੋਣ ਉਹ ਕਰਨੀ ਹੈ।
ਜੀ।
ਉਸ ਦੀ ਚੋਣ ਲਈ ਸਾਨੂੰ ਜਿਹੜਾ ਪਹਿਲੇ ਦੇਖਣਾ ਪਏਗਾ ਕਿ ਸਾਨੂੰ ਕਿਹੜਾ ਨਦੀਨ ਹੈ ਸਾਡਾ, ਕਿਹੜਾ ਕੀੜਾ ਤੇ ਜਾਂ ਬਿਮਾਰੀ ਹੈ, ਉਹਦੇ ਵਾਸਤੇ ਸਾਨੂੰ ਉਹਦੀ ਪਛਾਣ ਹੋਣੀ ਚਾਹੀਦੀ ਹੈ।
ਹਾਂ।
ਜੇ ਪਹਿਚਾਣ ਹੈ ਤੇ ਅਸੀਂ ਫੇਰ ਜਿਹੜਾ ਉਹਦੇ ਅਕੋਰਡਿੰਗਲੀ ਜਿਹੜਾ ਅਸੀਂ ਆਪਣਾ ਖੇਤੀ ਰਸਾਇਣ ਜਿਹੜਾ ਉਹ ਖਰੀਦਦੇ ਹਾਂ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਦੂਜਾ ਆ ਜਾਂਦਾ ਆਪਣਾ ਸਾਡਾ ਅਸੀਂ ਕਿਹੜਾ ਪੰਪ ਵਰਤਣਾ, ਚਾਹੇ ਸਪਰੇਅ ਪੰਪ ਜਿਹੜਾ ਅਸੀਂ ਵਰਤਦੇ ਹਾਂ ਉਹ ਅਸੀਂ ਹੱਥ ਵਾਲਾ ਇੱਕ ਪੰਪ ਵਰਤਦੇ ਹਾਂ, ਦੂਜਾ ਅਸੀਂ ਜਿਹੜਾ ਬੈਟਰੀ ਦੇ ਨਾਲ ਚੱਲਦਾ ਮੋਟਰ ਵਾਲਾ ਪੰਪ ਉਹ ਵਰਤਦੇ ਹਾਂ।
ਹੂੰ। ਜੀ।
ਤੀਸਰਾ ਆ ਜਾਂਦਾ ਸਾਡਾ ਕਿ ਇੱਕ ਜਿਹੜਾ ਪਾਣੀ ਦੀ ਮਾਤਰਾ, ਪਾਣੀ ਦੀ ਮਾਤਰਾ ਵੀ ਜਿਹੜਾ ਬਹੁਤ ਹੀ ਰੋਲ ਅਦਾ ਕਰਦੀ ਹੈ ਸਾਡੇ ਇਹਦੇ ਖੇਤੀ ਰਸਾਇਣਾਂ ਦੇ ਵਿੱਚ।
ਹੂੰ। ਹੂੰ।
ਜਿਹੜਾ ਕਿ ਜਿਵੇਂ ਆਪਾਂ ਨਦੀਨ ਜਦੋਂ ਕੰਟਰੋਲ ਕਰਨੇ ਆ, ਨਦੀਨਾਂ ਦੀ ਜਦੋਂ ਬਿਜਾਈ ਵੇਲੇ ਅਸੀਂ ਰੋਕਥਾਮ ਕਰਦੇ ਹਾਂ ਉਦੋਂ ਅਸੀਂ ਕਹਿੰਦੇ ਹਾਂ ਕਿ ਦੋ ਸੌ ਲੀਟਰ ਪਾਣੀ ਵਰਤੋ, ਪਰ ਜਦੋਂ ਅਸੀਂ ਨਦੀਨਾਂ ਨੂੰ ਖੜੀ ਫਸਲ ਤੇ ਅਸੀਂ ਛਿੜਕਾਅ ਕਰਦੇ ਹਾਂ ਉਦੋਂ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਡੇਢ ਸੌ ਲੀਟਰ ਦਾ ਪਾਣੀ ਜਿਹੜਾ ਉਹ ਇੱਕ ਕਿੱਲੇ ਪਿੱਛੇ ਸਿਫਾਰਿਸ਼ ਕੀਤਾ ਜਾਂਦਾ ਹੈ।
ਜੀ। ਜੀ।
ਇਵੇਂ ਹੀ ਜਿਹੜਾ ਅਸੀਂ ਕਹਿੰਦੇ ਹਾਂ ਕਿ ਕੀਟਨਾਸ਼ਕ ਵਾਸਤੇ ਕੀਟਨਾਸ਼ਕ ਵਾਸਤੇ ਜਿਹੜਾ ਆਪਣੇ ਪਾਣੀ ਦੀ ਮਾਤਰਾ ਉਹ ਸੌ ਤੋਂ ਡੇਢ ਸੌ ਲੀਟਰ ਪਾਣੀ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਤੇ ਬਿਮਾਰੀਆਂ ਵਾਸਤੇ ਜਿਹੜਾ ਵੱਧ ਤੋਂ ਵੱਧ ਅਸੀਂ ਦੋ ਸੌ ਲੀਟਰ ਦੀ ਸਿਫਾਰਿਸ਼ ਕਰਦੇ ਹਾਂ ਵੀ ਇੰਨਾ ਜਿਹੜਾ ਅਸੀਂ ਇੰਨਾ ਪਾਣੀ ਦੀ ਮਾਤਰਾ ਦੀ ਸਾਨੂੰ ਜਿਹੜੇ ਅੰਦਾਜ਼ਾ ਮਤਲਬ ਆਪਣਾ ਰੱਖਣਾ ਚਾਹੀਦਾ ਕਿ ਅਸੀਂ ਇੰਨੀ ਕੁ ਮਾਤਰਾ ਅਸੀਂ ਵਰਤੀਏ।
ਜੀ ਜੀ ਜੀ।
ਇਹ ਜਿਹੜਾ ਮੇਨ ਇਹ ਹੈਗਾ। ਦੂਜਾ ਅਸੀਂ ਹੁੰਦਾ ਕਿ ਅਸੀਂ ਨੋਜ਼ਲ, ਸਹੀ ਨੋਜ਼ਲ ਜਿਹੜੀ ਸਾਨੂੰ ਚੁਣਨੀ ਚਾਹੀਦੀ ਹੈ।
ਹੂੰ।
ਨਦੀਨ ਨਾਸ਼ਕਾਂ ਲਈ ਵੱਖਰੀ ਨੋਜ਼ਲ ਹੁੰਦੀ ਹੈ, ਕੀਟਨਾਸ਼ਕਾਂ ਲਈ ਵੱਖਰੀ ਹੁੰਦੀ ਹੈ।
ਹੂੰ।
ਸੋ ਸਾਨੂੰ ਬਿਮਾਰੀਆਂ ਵਾਸਤੇ ਤੇ ਜਿਹੜੀ ਕੀਟਨਾਸ਼ਕਾਂ ਵਾਸਤੇ ਜਿਹੜੀ ਆ ਉਹ ਵੱਖਰੀ ਨੋਜ਼ਲ ਹੁੰਦੀ ਹੈ, ਉਹ ਸਾਨੂੰ ਵਰਤਣੀ ਚਾਹੀਦੀ ਹੈ।
ਅਸੀਂ ਖੇਤਾਂ ਦੇ ਵਿੱਚ ਦੇਖਿਆ, ਜਦੋਂ ਅਸੀਂ ਖੇਤਾਂ ਦੇ ਵਿੱਚ ਤੁਰੇ ਜਾਂਦੇ ਹਾਂ ਨਾ, ਤਾਂ ਕਿਸਾਨ ਵੀ ਜ਼ਿਆਦਾਤਰ ਜਿਹੜੀ ਗਨ ਨੋਜ਼ਲ ਨੂੰ ਪ੍ਰੈਫਰ ਕਰ ਰਿਹਾ। ਪੰਪ ਦੇ ਮੂਹਰੇ ਲੱਗੀ ਆ ਜੀ, ਸਿੱਧੀ ਤਤੀਰੀ ਪੈ ਰਹੀ ਆ, ਭਾਵੇਂ ਨਦੀਨ ਨਾਸ਼ਕ ਹੈ, ਭਾਵੇਂ ਕੀੜੇ ਮਾਰ ਜ਼ਹਿਰ ਕਰ ਰਿਹਾ ਤੇ ਭਾਵੇਂ ਉੱਲੀ ਨਾਸ਼ਕ ਜ਼ਹਿਰ ਕਰ ਰਿਹਾ, ਜ਼ਹਿਰ ਦਾ ਛਿੜਕਾਅ ਕਰ ਰਿਹਾ ਕਿਸਾਨ ਵੀਰ, ਪਰ ਨੋਜ਼ਲ ਗਨ ਵਾਲੀ ਲਾ ਕੇ ਕਰਦਾ ਕਿਉਂਕਿ ਉਹਦੇ ਨਾਲ ਕੰਮ ਛੇਤੀ ਨਿਬੜਦਾ। ਕੀ ਕਹਿਣਾ ਚਾਹੋਗੇ ਕਿ ਉਹ ਨੋਜ਼ਲ ਸਾਨੂੰ ਖੇਤਾਂ ਦੇ ਵਿੱਚ ਵਰ ਬਾੜਨੀ ਚਾਹੀਦੀ ਹੈ ਜਾਂ ਨਹੀਂ?
ਨੋਜ਼ਲ ਦੀ ਜੇ ਗੱਲ ਕਰੀਏ ਤੇ ਜਿਵੇਂ ਕਿ ਨਦੀ ਨਦੀਨ ਨਾਸ਼ਕ ਅਸੀਂ ਕੋਈ ਵੀ ਛਿੜਕਾਅ ਕਰਨਾ, ਉਹਦੇ ਵਾਸਤੇ ਜਿਹੜੀ ਫਲੈਟ ਫੈਨ ਜਿਹੜੀ ਉਹ ਨੋਜ਼ਲ ਤੇ ਜਾਂ ਕੱਟ ਵਾਲੀ ਨੋਜ਼ਲ ਜਾਂ ਜੈਟ ਵਾਲੀ ਨੋਜ਼ਲ ਅਸੀਂ ਕਹਿ ਦਿੰਦੇ ਹਾਂ, ਉਹ ਅਸੀਂ ਵਰਤਦੇ ਹਾਂ।
ਜੀ
ਹਾਂ, ਜੇ ਖੜੀ ਫਸਲ ਤੇ ਜੇ ਬਿਜਾਈ ਵੇਲੇ ਜੇ ਅਸੀਂ ਨਦੀਨ ਕੰਟਰੋਲ ਕਰਨਾ ਤੇ ਫਲੈਟ ਫੈਨ ਵਾਲੀ ਨੋਜ਼ਲ ਵਰਤਦੇ ਹਾਂ, ਤੇ ਜੇ ਖੜੀ ਫਸਲ ਤੇ ਵੀ ਅਸੀਂ ਕਰਦੇ ਹਾਂ ਉਹ ਫਲੈਟ ਫੈਨ ਕਰਦੇ ਹਾਂ, ਪਰ ਬਿਜਾਈ ਵੇਲੇ ਨਦੀਨ ਨਾਸ਼ਕ ਦੀ ਅਸੀਂ ਜੈਟ ਵਾਲੀ ਨੋਜ਼ਲ ਵੀ ਜਿਹੜੀ ਉਹ ਵਰਤ ਸਕਦੇ ਹਾਂ।
ਜੀ
ਇਵੇਂ ਅਸੀਂ ਜਿਹੜੇ ਕੀੜੇ ਮਕੌੜੇ ਬਿਮਾਰੀਆਂ ਵਾਸਤੇ ਜਿਹੜੀ ਕੋਨ ਵਾਲੀ ਨੋਜ਼ਲ ਜਿਹੜੀ ਹੈ ਉਹ ਸਿਫਾਰਿਸ਼ ਕੀਤੀ ਜਾਂਦੀ ਹੈ, ਜਾਂ ਉਹਨੂੰ ਅਸੀਂ ਟ੍ਰਿਪਲ ਐਕਸ਼ਨ ਨੋਜ਼ਲ ਕਹਿ ਦਿੰਦੇ ਹਾਂ, ਉਹ ਨੋਜ਼ਲ ਜਿਹੜੀ ਦੋਨੋਂ ਕੀੜੇ ਮਕੌੜੇ ਤੇ ਬਿਮਾਰੀਆਂ ਨੂੰ ਜਿਹੜੀ ਹੈ ਉਹ ਵਰਤੀ ਜਾਂਦੀ ਹੈ।
ਜੀ। ਜਿਹੜੀ ਗਨ ਨੋਜ਼ਲ ਆ ਜੀ, ਮੈਂ ਆਪਾਂ ਗੱਲ ਕਰਦੇ ਸੀ, ਉਹ ਵਰਤਣੀ ਚਾਹੀਦੀ ਹੈ ਫਸਲਾਂ ਤੇ ਜਾਂ ਨਹੀਂ? ਉਹ ਕਾਹਦੇ ਲਈ ਬਣੀ ਸੀ?
ਜਿਹੜੀ ਗਨ ਨੋਜ਼ਲ ਦੀ, ਇਲੈਕਟ੍ਰੋਸਟੈਟਿਕ ਨੋਜ਼ਲ ਦੀ ਗੱਲ ਕਰ ਰਹੇ ਹੋ, ਉਹ ਨੋਜ਼ਲ ਹਾਂ ਕਿਸਾਨ ਵੀਰ ਕਈ ਵਰਤਦੇ ਨੇ।
ਜੀ।
ਉਹਦਾ ਥੋੜ੍ਹਾ ਜਿਹਾ ਇਹ ਧਿਆਨ ਰੱਖਣਾ ਪੈਂਦਾ ਹੈ ਕਿ ਉਹ ਨੋਜ਼ਲ ਨੂੰ ਜਿਹੜਾ ਕਿ ਉਹਦੀ ਥੋੜ੍ਹੀ ਜਿਹੀ ਦੂਰੀ ਜਿਹੜੀ ਕਹਿ ਲਓ ਕਿ ਇੱਕ ਡੇਢ ਫੁੱਟ ਆਪਾਂ ਰੱਖ ਲੈਂਦੇ ਹਾਂ ਬੂਟੇ ਤੋਂ, ਉਹ ਆਪਾਂ ਵਰਤਦੇ ਹਾਂ ਕਈ ਕਿਸਾਨ ਵੀਰ, ਪਰ ਥੋੜ੍ਹਾ ਉਹਦੇ ਵਿੱਚ ਇਹ ਵੀ ਧਿਆਨ ਰੱਖਣਾ ਹੁੰਦਾ ਕਿ ਸਾਨੂੰ ਉਹਦੇ ਅੱਗੇ ਨਾ ਕਿਸਾਨ ਵੀਰ ਨੂੰ ਆਪਣਾ ਹੱਥ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਨੋਜ਼ਲ ਜਿਹੜੀ ਆ ਉਹ ਅੰਦਰ ਇਲੈਕਟ੍ਰਿ ਚਾਰਜ ਹੋ ਜਾਂਦੇ ਉਹਦੇ ਅੰਦਰ ਪਾਰਟੀਕਲ ਜਿਹੜੇ ਹੁੰਦੇ ਨੇ ਅਤੇ ਖੇਤੀ ਰਸਾਇਣ ਦੇ, ਤੇ ਉਹ ਇੱਕਦਮ ਜਿਹੜੀ ਉੱਤੇ ਆਪਣੇ ਪੱਤਿਆਂ 'ਤੇ ਸਪਰੇਅ ਕਰ ਦਿੰਦੀ ਹੈ।
ਹੂੰ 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 ਹੂੰ
ਉਸ 'ਚ ਇਹ ਹੈ ਕਿ ਉਹਨੂੰ ਦੂਸਰਾ ਇਹ ਹੁੰਦਾ ਕਿ ਉਹਨੂੰ ਅਸੀਂ ਆਪਾਂ ਕਹਿੰਦੇ ਹਾਂ ਕਿ ਜਿਹੜਾ ਕਿਸਾਨ ਵੀਰ ਜਿਹੜਾ ਸਪਰੇਅ ਕਰ ਰਿਹਾ ਉਹਦੇ ਨਾਲ ਉਹਨੂੰ ਥੋੜ੍ਹਾ ਜਿਹਾ ਆਪਣੇ ਇਹ ਨਹੀਂ ਹੈਗਾ ਕਿ ਪਿੱਛੋਂ ਅਸੀਂ ਉਹਦਾ ਹੁੰਦਾ ਕੋਈ ਹਿਸਾਬ ਕਿ ਅਸੀਂ ਜਿਵੇਂ ਪਿੱਛੇ ਮੋਢੇ 'ਤੇ ਰੱਖ ਕੇ ਆਪਾਂ ਕਰ ਦਿੰਦੇ ਹਾਂ, ਉੱਦਾਂ ਨਹੀਂ ਉਹਨੂੰ ਸਪਰੇਅ ਕਰਨੀ ਚਾਹੀਦੀ।
ਹੂੰ।
ਥੋੜ੍ਹਾ ਜਿਹਾ ਬੂਟੇ ਤੋਂ ਜਿਹੜਾ ਇੱਕ ਡੇਢ ਫੁੱਟ ਜਿਹੜਾ ਸਾਨੂੰ ਰੱਖਣਾ ਪੈਂਦਾ।
ਅੱਛਾ ਡਾਕਟਰ ਸਾਹਿਬ, ਸਪਰੇਅ ਸਾਡੇ ਕਿਸਾਨ ਵੀਰ ਕਰਦੇ ਆ ਕਿਉਂਕਿ ਉਹਨਾਂ ਕੋਲ ਟਾਈਮ ਵੀ ਘੱਟ ਹੁੰਦਾ ਆ। ਜਿਹੜਾ ਨਾ ਵੱਡਾ ਪੰਪ ਆ ਇੰਜਣ ਵਾਲਾ ਟਰੈਕਟਰ ਦੇ ਪਿੱਛੇ ਲੱਗੀ ਆ, ਢੋਲੀ ਬਹੁਤ ਬੜੀ ਆ ਜਿਹੜੀ ਪੰਜ ਸੌ ਲੀਟਰ ਉਹਦੇ 'ਚ ਪਾਣੀ ਪੈਂਦਾ। ਸੋ ਉਹਦੇ ਮੂਹਰੇ ਨਾ ਕਈ ਵਾਰੀ ਇੱਕ ਇਹੋ ਜਿਹੀ ਨੋਜ਼ਲ ਲਾਉਂਦੇ ਆ ਉਹ ਜਿਹੜਾ ਛਿੜਕਾਅ ਬਹੁਤ ਦੂਰ ਤੱਕ ਜਾਂਦੀ ਆ ਉਹਦੀ ਨੋਜ਼ ਜਿਹੜਾ ਪਾਣੀ ਆ, ਤੇ ਉਹ ਹਵਾ 'ਚ ਵੱਧ ਉੱਡਦਾ। ਕੀ ਕਹਿਣਾ ਚਾਹੋਗੇ ਉਹਦੇ ਸੰਬੰਧੀ ਵੀ ਉਹਦੇ ਨਾਲ ਵੀ ਕਿਸਾਨ ਵੀਰਾਂ ਨੂੰ ਕੀਟਨਾਸ਼ਕ ਸਪਰੇਅ ਕਰ ਲੈਣੀ ਚਾਹੀਦੀ ਹੈ ਜਾਂ ਨਹੀਂ?
ਇਹਦੇ ਵਿੱਚ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਵਾਲੀ ਨੋਜ਼ਲ ਜਿਹੜੀ ਅਸੀਂ ਆਪਣੇ ਖੇਤ ਵਿੱਚ ਵਾੜਨੀ ਨਹੀਂ ਹੈ। ਇਹ ਜਿਹੜੀ ਨੋਜ਼ਲ ਬਣੀ ਹੈ ਅਸੀਂ ਦਰਖਤਾਂ ਵਾਸਤੇ ਬਣੀ ਹੈ, ਤੇ ਜਾਂ ਇਸ ਨੋਜ਼ਲ ਦਾ ਇਹ ਨੁਕਸਾਨ ਹੈ ਕਿ ਇੱਕ ਵਾਤਾਵਰਨ ਦੇ ਵਿੱਚ ਸਾਡਾ ਜਿਹੜਾ ਜ਼ਿਆਦਾ ਜ਼ਹਿਰ ਫੈਲੇਗਾ ਤੇ ਆਪਣੇ ਮਨੁੱਖੀ ਜਿਹੜੀ ਜੀਵਨ ਨੂੰ ਜ਼ਿਆਦਾ ਹਵਾ ਦੇ ਵਿੱਚ ਮਨੁੱਖਾਂ ਨੂੰ ਜਿਹੜਾ ਜ਼ਿਆਦਾ ਨੁਕਸਾਨ ਇਹਦਾ ਹੋਏਗਾ।
ਹੂੰ ਜੀ ਹੂੰ।
ਸੋ ਅਸੀਂ ਜਿਹੜੀ ਨੋਜ਼ਲ ਵਰਤਣੀ ਹੈ, ਜੋ ਜਿਹੜੀਆਂ ਤੁਹਾਨੂੰ ਪਹਿਲੇ ਮੈਂ ਦੱਸੀਆਂ ਨਦੀਨ ਨਾਸ਼ਕ ਵਾਲੀਆਂ ਜਿਹੜੀਆਂ ਨੋਜ਼ਲਾਂ ਜਾਂ ਕਿ ਆਪਣੀ ਕੀੜੇ ਮਕੌੜੇ ਬਿਮਾਰੀਆਂ ਵਾਲੀਆਂ ਜਿਹੜੀਆਂ ਨੋਜ਼ਲਾਂ, ਉਹੀ ਸਾਨੂੰ ਜਿਹੜੀਆਂ ਵਰਤਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਵਧੀਆ ਘੋਲ ਤਿਆਰ ਕਰਨਾ, ਕਿਉਂਕਿ ਆਮ ਤੌਰ ਤੇ ਕਿਸਾਨ ਵੀਰਾਂ ਨੂੰ ਅਸੀਂ ਦੇਖਿਆ ਖੇਤ ਦੇ ਵਿੱਚ ਨਾ ਮੋਟਰ ਦੇ ਉੱਤੇ ਢੱਕਣ ਖੋਲ੍ਹ ਕੇ ਦਵਾਈ ਰੱਖੀ ਹੁੰਦੀ ਹੈ, ਇੱਕ ਢੱਕਣ ਪਾਇਆ ਔਰ ਢੋਲੀ 'ਚ ਸਿੱਧਾ ਪਾਇਆ, ਢੋਲੀ 'ਚ ਸਿੱਧਾ ਪਾਉਂਦੇ ਆ। ਕੀ ਕਹਿਣਾ ਚਾਹੋਗੇ ਕਿ ਸਾਰੇ ਏਕੜ ਦੀ ਛਿੜਕਾਅ ਜਿਹੜਾ ਪਹਿਲਾਂ ਤਿਆਰ ਕਰ ਲੈਣਾ ਚਾਹੀਦਾ ਇਕੱਠਾ, ਕਿਵੇਂ ਕਰੀਏ ਤਾਂ ਕਿ ਇੱਕ ਸਾਰਾ ਜਿਹੜੀ ਛਿੜਕਾਅ ਸਾਡੇ ਖੇਤ ਦੇ ਵਿੱਚ ਹੋਵੇ?
ਘੋਲ ਬਣਾਉਣ ਵਾਸਤੇ ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਵੀ ਅਸੀਂ ਘੋਲ ਬਣਾਉਣਾ, ਚਾਹੇ ਨਦੀਨਨਾਸ਼ਕ, ਕੀਟਨਾਸ਼ਕ ਜਾਂ ਉੱਲੀਨਾਸ਼ਕ ਵਾਸਤੇ, ਸਾਨੂੰ ਪਹਿਲੇ ਉਹਦੀ ਮਿਕਦਾਰ ਪਤਾ ਹੋਣੀ ਚਾਹੀਦੀ ਵੀ ਪਾਣੀ ਦੀ ਵੀ ਇੱਕ ਏਕੜ ਦੇ ਵਿੱਚ ਕਿੰਨੀ ਮਿਕਦਾਰ ਵਰਤੀ ਜਾਂਦੀ ਹੈ।
ਜੀ
ਉਦਾਹਰਨ ਦੇ ਤੌਰ ਤੇ ਆਪਾਂ ਦੇਖ ਲਈਏ, ਜਿਵੇਂ ਆਪਾਂ ਡੇਢ ਸੌ ਲੀਟਰ ਪਾਣੀ ਲਾਣਾ ਹੈ, ਡੇਢ ਸੌ ਲੀਟਰ ਦੇ ਵਿੱਚ ਅਸੀਂ ਪਾਣੀ ਜਿਹੜਾ ਕਰਨਾ ਉਹ ਅਸੀਂ ਦੇਖਣਾ ਕਿਹੜੇ ਪੰਪ ਦੇ ਵਿੱਚ ਆਪਾਂ ਸਪਰੇਅ ਕਰਨੀ ਹੈ।
ਜੀ ਜੀ।
ਜਿਵੇਂ ਇੱਕ ਕੋਈ ਸਪਰੇਅ ਪੰਪ ਹੈ ਆਪਣਾ, ਉਹ ਪੰਦਰਾਂ ਲੀਟਰ ਦੀ ਉਹਦੀ ਮਿਕਦਾਰ ਹੈ ਵੀ ਪੰਦਰਾਂ ਲੀਟਰ ਦਾ ਉਹਦੇ ਵਿੱਚ ਘੋਲ ਆ ਜਾਂਦਾ।
ਹੂੰ ਹੂੰ
ਸੋ ਅਸੀਂ ਡੇਢ ਸੌ ਲੀਟਰ ਪਾਣੀ ਨੂੰ ਪੰਦਰਾਂ ਲੀਟਰ ਵਾਲੇ ਪੰਪ ਦੇ ਵਿੱਚ ਅਸੀਂ ਕਰਨਾ ਸਪਰੇਅ, ਤੇ ਉਹਦੇ ਲਈ ਸਾਨੂੰ ਉਹਦੇ ਵਿੱਚ ਸਾਨੂੰ ਚਾਹੀਦਾ ਹੈਗਾ ਕਿ ਸਾਡਾ ਅਸੀਂ ਦਸ ਲੀਟਰ, ਸਾਡੇ ਦਸ ਸਪਰੇਅ ਲੱਗ ਜਾਣੇ ਨੇ, ਦਸ ਸਪਰੇਅ ਲੱਗਣਗੇ।
ਬਿਲਕੁਲ ਜੀ, ਦਸ ਪੰਪ ਲੱਗਣੇ ਆ। ਹੂੰ
ਜਿੰਨੇ ਸਾਡੇ ਪੰਪ ਲੱਗਣੇ ਨੇ ਉਹਦੇ ਆਧਾਰ ਤੇ ਅਸੀਂ ਉਹਦੇ ਉੱਨੀ ਲੀਟਰ ਪਾਣੀ ਦੇ ਵਿੱਚ ਅਸੀਂ ਆਪਣਾ ਘੋਲ ਤਿਆਰ ਕਰ ਲੈਣਾ, ਉੱਨੀ ਲੀਟਰ ਦਾ ਅਸੀਂ ਘੋਲ ਤਿਆਰ ਕਰਨਾ।
ਖੁੱਲੇ ਭਾਂਡੇ 'ਚ ਪਾ ਲਈਏ, ਖੁੱਲੇ ਭਾਂਡੇ 'ਚ ਪਾ ਲਈਏ। ਜੀ
ਜਿਵੇਂ ਡੇਢ ਸੌ ਲੀਟਰ ਪਾਣੀ ਆਪਾਂ ਛਿੜਕਾਅ ਕਰਨਾ, ਸਾਡਾ ਪੰਦਰਾਂ ਲੀਟਰ ਦਾ ਪੰਪ ਹੈ ਤੇ ਸਾਨੂੰ ਦਸ ਜਿਹੜੇ ਪੰਪ ਲੱਗ ਜਾਣੇ ਨੇ, ਦਸ ਪੰਪ ਲੱਗ ਜਾਣੇ, ਤੇ ਮਤਲਬ ਕਿ ਦਸ ਲੀਟਰ ਪਾਣੀ ਦੇ ਵਿੱਚ ਅਸੀਂ ਆਪਣਾ ਉਹ ਘੋਲ ਜਿਹੜਾ ਤਿਆਰ ਕਰਨਾ।
ਜੀ ਜੀ ਜੀ।
ਉਹਦੇ ਲਈ ਅਸੀਂ ਕੀ ਕਰਦੇ, ਪਹਿਲੇ ਥੋੜੇ ਪਾਣੀ ਦੇ ਵਿੱਚ ਅਸੀਂ ਘੋਲ ਨੂੰ ਤਿਆਰ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਅਸੀਂ ਦਸ ਲੀਟਰ ਦੇ ਵਿੱਚ ਉਸ ਨੂੰ ਤਿਆਰ ਕਰਨਾ ਹੈ।
ਹੂੰ ਹੂੰ
ਹੁਣ ਜੇ ਤਿਆਰ ਕਰਨਾ ਹੈ ਤੇ ਅਸੀਂ ਪਹਿਲੇ ਕਿਸੇ ਡਰਮ ਦੇ ਵਿੱਚ ਘੋਲ ਨੂੰ ਤਿਆਰ ਕਰੀਏ, ਪਹਿਲੇ ਥੋੜਾ ਕਰਕੇ ਫਿਰ ਉਹਨੂੰ ਕਿਸੇ ਡਰਮ ਦੇ ਵਿੱਚ ਤਿਆਰ ਕਰਨਾ, ਫਿਰ ਅਸੀਂ ਕੋਈ ਲੰਬੀ ਜਿਹੀ ਸੋਟੀ ਲੈ ਲੈਣੀ, ਉਹਦੇ ਨਾਲ ਹਿਲਾਉਣਾ ਤਾਂ ਕਿ ਜਿਹੜਾ ਸਾਡੇ ਉੱਪਰ ਜਿਹੜੇ ਉਹ ਕੋਈ ਛਿੱਟੇ ਨਾ ਪਵੇ।
ਹੂੰ
ਉਸ ਤੋਂ ਬਾਅਦ ਜਿਹੜਾ ਅਸੀਂ ਉਹਨੂੰ ਦਸ ਲੀਟਰ ਨੂੰ ਤਿਆਰ ਕਰ ਲਿਆ, ਫਿਰ ਜਦੋਂ ਅਸੀਂ ਸਪਰੇਅ ਕਰਨਾ, ਹਰ ਪੰਪ ਦੇ ਵਿੱਚ ਅਸੀਂ ਇੱਕ ਲੀਟਰ ਦਾ ਜਿਹੜਾ ਉਹ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਜਿਹੜਾ ਅਸੀਂ ਉਹ ਘੋਲ ਪਾ ਕੇ ਤੇ ਅਸੀਂ ਉਸ ਦੇ ਨਾਲ ਜਿਹੜਾ ਸਹੀ ਉਹਦੀ ਮਾਤਰਾ ਦੇ ਵਿੱਚ ਅਸੀਂ ਛਿੜਕਾਅ ਜਿਹੜਾ ਉਹ ਕਰ ਸਕਦੇ।
ਘੋਲ ਪਾ ਲੈਣਾ। ਅੱਛਾ ਡਾਕਟਰ ਸਾਹਿਬ, ਘੋਲ ਬਣਾਉਣ ਤੋਂ ਵੀ ਪਹਿਲਾਂ ਦਵਾਈ ਖਰੀਦਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ, ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਦਵਾਈ ਖਰੀਦਦੇ ਸਮੇਂ ਵੀ ਸਾਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਉਹਦੇ ਵਾਸਤੇ ਤੇ ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਕਿ ਰਸਾਇਣ ਦੀ ਚੋਣ ਕਿਹੜੀ ਕਰਨੀ ਹੈ, ਚੋਣ ਕਰ ਲਈ ਆਪਾਂ।
ਜੀ।
ਉਸ ਤੋਂ ਬਾਅਦ ਅਸੀਂ ਕਿੱਥੋਂ ਖਰੀਦਣੀ ਹੈ, ਕਿਸੇ ਜਿਹੜੀ ਕੋਈ ਰਜਿਸਟਰਡ ਸਾਡਾ ਡੀਲਰ ਹੈ, ਪੈਸਟੀਸਾਈਡ ਡੀਲਰ ਹੈ, ਉਹਦੇ ਤੋਂ ਜਿਹੜਾ ਉਹਦੇ ਕੋਲ ਪੂਰਾ ਵੈਲਿਡ ਉਹਦੇ ਕੋਲ ਲਾਇਸੈਂਸ ਹੈਗਾ, ਉਹਦੇ ਤੋਂ ਆਪਾਂ ਜਿਹੜੀ ਉਹ ਦਵਾਈ ਜਿਹੜੀ ਕੋਈ ਵੀ ਕੀਟਨਾਸ਼ਕ ਹੈ ਜਾਂ ਕੋਈ ਵੀ ਅਸੀਂ ਖੇਤੀ ਰਸਾਇਣ ਕਹਿ ਲਓ ਕਿ ਅਸੀਂ ਖਰੀਦਣਾ, ਉਹ ਦੇਖੀਏ।
ਹੂੰ ਜੀ।
ਖਰੀਦਣ ਤੋਂ ਬਾਅਦ ਅਸੀਂ ਉਸਦਾ ਲੇਬਲ ਦੇਖੀਏ ਡੱਬੇ ਦੇ ਉੱਪਰ। ਉਸ ਤੋਂ ਬਾਅਦ ਅਸੀਂ ਉਹਦਾ ਦੇਖੀਏ ਬੈਚ ਨੰਬਰ ਕਿੰਨਾ, ਕਿਹੜਾ, ਉਹਦਾ ਰਜਿਸਟ੍ਰੇਸ਼ਨ ਨੰਬਰ ਕਿਹੜਾ, ਉਹਦੀ ਕਦੋਂ ਦੀ ਮੈਨੂਫੈਕਚਰਿੰਗ ਹੈ ਤੇ ਕਦੋਂ ਦੀ ਉਹਦੀ ਡੇਟ ਐਕਸਪਾਇਰ ਹੁੰਦੀ ਹੈ, ਕਦੋਂ ਉਹਦੀ ਸਾਰੀ ਉਹਦੀ ਜਿਹੜੀ ਹੈਗੀ ਹੈ ਐਕਸਪਾਇਰ ਉਹਨੇ ਕਦੋਂ ਹੋਣਾ।
ਹੂੰ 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 ਹੂੰ
ਇਹ ਚੀਜ਼ਾਂ ਦਾ ਜਿਹੜਾ ਸਾਨੂੰ ਬਹੁਤ ਧਿਆਨ ਰੱਖ ਦੇਣ ਦੀ ਲੋੜ ਹੈ। ਜਦੋਂ ਵੀ ਅਸੀਂ ਫਿਰ ਇਹ ਹੁੰਦਾ ਕਿ ਅਸੀਂ ਸਾਨੂੰ ਪਹਿਲੇ ਜਿਹੜਾ ਸਾਨੂੰ ਖੇਤੀ ਰਸਾਇਣ ਚਾਹੀਦਾ ਅਸੀਂ ਜਾ ਕੇ ਉਸ ਡੀਲਰ ਕੋਲ ਉਹੀ ਮੰਗੀਏ।
ਤੇ ਜਿੰਨੀ ਮਾਤਰਾ ਚਾਹੀਦੀ ਉਨੀ ਮੰਗੀਏ, ਤਾਂ ਕਿ ਜਿਹੜਾ ਅਸੀਂ ਵੱਧ ਜੇ, ਕਿਉਂਕਿ ਦੁਕਾਨਦਾਰ ਕਈ ਵਾਰੀ ਇਦਾਂ ਹੁੰਦਾ ਹੈ ਕਿ ਉਹ ਵੱਧ ਚੁਕਾ ਦਿੰਦਾ ਸਾਨੂੰ, ਉਹ ਕਹਿ ਦਿੰਦਾ ਕਿ ਇਹ ਸਾਡੇ ਕੋਲ ਨਹੀਂ ਹੈਗਾ, ਤੁਸੀਂ ਜਿਹੜਾ ਤੁਹਾਨੂੰ ਦੱਸਿਆ ਜਾਂਦਾ ਜਾਂ ਖੇਤੀਬਾੜੀ ਮਾਹਰ ਦੀ ਸਭ ਤੋਂ ਪਹਿਲਾਂ ਸਲਾਹ ਲਓ ਕਿ ਅਸੀਂ ਕਿਹੜਾ ਇਹਦੇ ਰਸਾਇਣ ਜਿਹੜਾ ਅਸੀਂ ਖਰੀਦੀਏ ਤੇ ਜਿਹੜਾ ਸਾਨੂੰ ਜਿਹੜਾ ਨੁਕਸਾਨ ਜਿਹੜਾ ਉਹ ਘੱਟ ਕਰੇ, ਸਾਨੂੰ ਵੀ ਘੱਟ ਕਰੇ ਤੇ ਫਸਲਾਂ ਦੀ ਜਿਹੜੀ ਕੀੜੇ ਮਕੌੜੇ ਬਿਮਾਰੀਆਂ ਦੀ ਰੋਕਥਾਮ ਜਿਹੜਾ ਵਧੀਆ ਤਰੀਕੇ ਦੇ ਨਾਲ ਕਰ ਸਕੇ।
ਬਿਲਕੁਲ ਚੁਕਾ ਦਿੰਦੇ ਜੀ। ਅੱਛਾ ਡਾਕਟਰ ਸਾਹਿਬ, ਇੱਥੇ ਇੱਕ ਇਹ ਵੀ ਗੱਲ ਹੈ, ਸਾਡੇ ਡੀਲਰ ਕਈ ਵਾਰੀ ਕੀ ਕਰਦੇ ਆ ਵੀ ਦੇਖੋ ਇੱਕ ਜੇ ਤਾਂ ਦਵਾਈ ਲੈ ਕੇ ਜਾਣੀ ਆ ਤਾਂ ਮੇਰੀ ਕੋਈ ਗਰੰਟੀ ਨਹੀਂ, ਜੇ ਆਹ ਨਾਲ ਵਿੱਚ ਪਾਏਗਾ ਤਾਂ ਮੇਰੀ ਗਰੰਟੀ ਆ ਕੀੜਾ ਮਰੂਗਾ। ਕੀ ਕਹਿਣਾ ਚਾਹੋਗੇ ਮਿਕਸਿੰਗ ਸੰਬੰਧੀ, ਕੀ ਕਹਿਣਾ?
ਕਿਸਾਨ ਵੀ ਆਮ ਜਿਹੜੇ ਡੀਲਰਸ ਜਿਹੜੇ ਨੇ ਉਹ ਦੋ ਦੋ ਤਿੰਨ ਤਿੰਨ ਤੁਹਾਨੂੰ ਜਿਹੜੇ ਖੇਤੀ ਰਸਾਇਣ ਜਿਹੜੇ ਚੁਕਾ ਦਿੰਦੇ ਨੇ, ਪਰ ਜੋ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ ਅਸੀਂ ਜਿਹੜੀ ਮਿਕਸਿੰਗ ਜਿਹੜੀ ਉਹ ਨਹੀਂ ਸਿਫਾਰਿਸ਼ ਕਰਦੇ।
ਜੀ ਜੀ। ਹੂੰ
ਕੋਈ ਵੀ ਨਦੀਨਨਾਸ਼ਕ ਜਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਆਪਸ ਦੇ ਵਿੱਚ ਉਹ ਮਿਕਸ ਕਰਕੇ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਉਹਦਾ ਰਿਜ਼ਲਟ ਕੀ ਆਏਗਾ।
ਹੂੰ
ਆਮ ਜਿਹੜੇ ਕਿਸਾਨ ਵੀਰ ਨੇ ਉਹ ਇਸ ਲਈ ਮਿਕਸ ਕਰ ਲੈਂਦੇ ਨੇ ਕਿ ਇੱਕ ਉਹਨਾਂ ਦਾ ਸਮਾਂ ਬਚਦਾ, ਲੇਬਰ ਬਚਦੀ ਹੈ, ਤੇ ਇਸ ਕਰਕੇ ਉਹ ਜਿਹੜਾ ਤਾਂ ਛਿੜਕਾਅ ਕਰਦੇ ਨੇ।
ਹੂੰ
ਪਰ ਜੋ ਅਸੀਂ ਕਹਿੰਦੇ ਹਾਂ, ਅਸੀਂ ਸਿਫਾਰਿਸ਼ ਕਰਦੇ ਹਾਂ, ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ ਸਾਨੂੰ ਜਿਹੜੀ ਰਸਾਇਣਾਂ ਦੀ ਮਿਕਸਿੰਗ ਜਿਹੜੀ ਉਹ ਨਹੀਂ ਕਰਨੀ ਚਾਹੀਦੀ।
ਸਾਨੂੰ ਨਾ ਮਾਹਰਾਂ ਦੀ ਰਾਏ ਲੈ ਕੇ ਉਹਨਾਂ ਤੋਂ ਸਲਿੱਪ ਲਿਖਾ ਕੇ ਹੀ ਦਵਾਈ ਲੈਣੀ ਚਾਹੀਦੀ ਆ, ਕਿਉਂਕਿ ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਮਾਹਰ ਦੇ ਨਾਲ ਪਹਿਲਾਂ ਹੀ ਵਿਚਾਰ ਵਟਾਂਦਰਾ ਕਰਕੇ ਵੀਰ ਆਇਆ ਤੇ ਆਪਾਂ ਇਹਨੂੰ ਸਹੀ ਚੀਜ਼ ਦਈਏ। ਸੋ ਇਹ ਜ਼ਰੂਰੀ ਹੈ, ਨਾਲੇ ਤਾਂ ਸਾਨੂੰ ਵੀ ਕਲੀਅਰ ਹੋ ਜਾਊਗਾ ਵੀ ਆਹ ਸੁੰਡੀ ਆ ਜੀ, ਇਹਦੀ ਕਿਹੜੀ ਦਵਾਈ ਆ ਤੇ ਇੰਨੀ ਅਸੀਂ ਦਵਾਈ ਲੈ ਜਾਣੀ ਆ ਤੇ ਉਹੀ ਸੁੰਡੀ ਦੇ ਲਈ ਉਹ ਦਵਾਈ ਇਫੈਕਟਿਵ ਵੀ ਹੋਊਗੀ। ਸੋ ਇਹ ਨਾ ਹੋਵੇ ਕਿ ਆਪੇ ਉੱਦਾਂ ਹੀ ਚੱਲ ਜਾਈਏ ਵੀ ਅਜੇ ਪੱਤਾ ਲਪੇਟ ਸੁੰਡੀ ਲੱਗਣੀ ਆ ਤੇ ਪਹਿਲਾਂ ਹੀ ਦਵਾਈ ਲਿਆ ਕੇ ਰੱਖ ਲਈਏ। ਮੈਮ, ਇੱਕ ਇਹ ਵੀ ਸਾਡੇ ਕਿਸਾਨ ਵੀਰਾਂ 'ਚ ਰੁਝਾਨ ਚੱਲਿਆ ਹੋਇਆ ਆ ਕਿ ਵੀ ਯਾਰ ਮਹੀਨੇ ਕੁ ਨੂੰ ਆਉਣੀ ਆ, ਪਹਿਲਾਂ ਹੀ ਛਿੜਕਾਅ ਕਰ ਦਈਏ, ਆਵੇ ਹੀ ਨਾ। ਕੀ ਇਹ ਇਸ ਤਰ੍ਹਾਂ ਹੈ ਵੀ ਅਸੀਂ ਪਹਿਲਾਂ ਹੀ ਛਿੜਕਾਅ ਕਰ ਦਈਏ ਵੀ ਸੁੰਡੀ ਆਵੇ ਹੀ ਨਾ?
ਨਹੀਂ, ਇਹ ਤਾਂ ਬਿਲਕੁਲ ਨਹੀਂ ਹੈ।
ਹੂੰ ਹਾਂਜੀ
ਜਿਵੇਂ ਹੁਣ ਇਸ ਟਾਈਮ ਆਪਾਂ ਖੜੀ ਫਸਲ ਦੀ ਗੱਲ ਕਰ ਲਈਏ, ਇਸ ਟਾਈਮ ਕਿਤੇ ਕਿਤੇ ਜਿਵੇਂ ਆਪਾਂ ਕਹਿੰਦੇ ਹਾਂ ਪੱਤਾ ਲਪੇਟ ਸੁੰਡੀ ਦੀ ਸ਼ਿਕਾਇਤ ਆਈ ਹੈ, ਪਰ ਜਿਵੇਂ ਦਾ ਹੁਣ ਅੱਜ ਮੌਸਮ, ਅੱਜ ਤੁਸੀਂ ਦੇਖ ਹੀ ਰਹੇ ਹੋ ਮੀਂਹ ਵਰ ਰਿਹਾ, ਤੇ ਇਹਦੇ ਵਿੱਚ ਵੈਸੇ ਪੱਤਾ ਲਪੇਟ ਸੁੰਡੀ ਨੇ ਝੜ ਜਾਣਾ।
ਜੀ ਜੀ ਹੂੰ
ਜਾਂ ਇਸ ਟਾਈਮ ਜਿਹੜਾ ਪੱਤਾ ਲਪੇਟ ਸੁੰਡੀ ਹੈ ਉਹ ਇੱਦਾਂ ਹੀ ਨਿਸਰੀ ਨਹੀਂ ਹੈਗੀ, ਸਾਨੂੰ ਉਹਦੇ ਵਿੱਚ ਇੱਕ ਰੱਸੀ ਦੇ ਨਾਲ ਦੋ ਜਣੇ, ਇੱਕ ਪਾਸੇ ਇੱਕ ਬੰਦਾ ਖੜਾ ਹੋ ਜਾਏ, ਦੂਜੇ ਪਾਸੇ ਦੂਜਾ ਬੰਦਾ ਖੜਾ ਹੋ ਜਾਏ, ਉਹ ਇੱਕ ਪਾਸੇ ਇੱਧਰ ਨੂੰ ਚਲਾ ਜਾਏ, ਦੂਜਾ ਦੂਜੇ ਦੂਜੇ ਪਾਸੇ ਉਸੇ ਪੈਰੀ ਮੁੜ ਆਏ, ਤੇ ਉਹਦੇ ਨਾਲ ਪੱਤਾ ਲਪੇਟ ਸੁੰਡੀ ਸਾਰੀ ਝੜ ਜਾਂਦੀ ਹੈ। ਕੁਛ ਮੀਂਹ ਨਾਲ ਝੜ ਜਾਂਦੀ ਹੈ ਤੇ ਕੁਛ ਇੱਦਾਂ ਅਸੀਂ ਨਿਸਰਨ ਤੋਂ ਪਹਿਲੇ ਜਿਹੜਾ ਬਿਨਾਂ ਛਿੜਕਾਅ ਤੋਂ ਅਸੀਂ ਜਿਹੜਾ ਆਪਣੀ ਇਸ ਸੁੰਡੀ ਦੀ ਰੋਕਥਾਮ ਜਿਹੜੀ ਉਹ ਕਰ ਸਕਦੇ ਹਾਂ।
ਸੋ ਕਦੇ ਵੀ ਇੱਦਾਂ ਨਹੀਂ ਕਰਨਾ ਅਸੀਂ ਵੀ ਮਹੀਨੇ ਨੂੰ ਅਜੇ ਜਾਂ ਪੰਦਰਾਂ ਦਿਨਾਂ ਨੂੰ ਲੱਗਦਾ ਵੀ ਤੁਹਾਨੂੰ ਸਾਡੀ ਫਸਲ 'ਚ ਤੇਲਾ ਆ ਜਾਊਗਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਆ ਜਾਊਗਾ ਜਾਂ ਕੋਈ ਹੋਰ ਕੀੜਾ ਆ ਜਾਊਗਾ, ਆਪਾਂ ਪਹਿਲਾਂ ਹੀ ਛਿੜਕਾਅ ਕਰ ਦਈਏ ਵੀ ਆਵੇ ਨਾ। ਕਿਸਾਨ ਵੀਰੋ, ਇੱਦਾਂ ਨਹੀਂ ਹੁੰਦਾ, ਸਾਡਾ ਪੈਸਿਆਂ 'ਚ ਨੁਕਸਾਨ ਹੋ ਹੋ ਜਾਂਦਾ।
ਜੇ ਅੱਜ ਸਾਡਾ ਸਿਰ ਨਹੀਂ ਦੁਖਦਾ ਸੀ, ਕਹਿ ਦਈਏ ਸ਼ਾਮ ਤੱਕ ਮੇਰਾ ਸਿਰ ਦੁਖਣ ਲੱਗ ਜਾਣਾ, ਮੈਂ ਦਵਾਈ ਲੈ ਲਾਂ, ਤੇ ਦੁਖੂਗਾ ਹੀ ਨਹੀਂ, ਕੀ ਪਤਾ ਨਾ ਹੀ ਲੱਗੇ ਸਿਰ ਦੁਖਣ। ਸੋ ਇਸ ਤਰ੍ਹਾਂ ਨਹੀਂ ਕਰਨਾ। ਇਸੇ ਤਰ੍ਹਾਂ ਹੀ ਫਸਲਾਂ ਦੇ ਵਿੱਚ ਆਪਾਂ ਛਿੜਕਾਅ ਜਦੋਂ ਕੀੜਾ ਆ ਗਿਆ, ਉਹਦੀ ਖੇਤ ਦੇ ਵਿੱਚ ਮਾਤਰਾ ਦੇਖ ਕੇ ਤੇ ਮਾਹਰਾਂ ਦੇ ਨਾਲ ਰਾਏ ਕਰਕੇ ਹੀ ਕਰਨੀ ਆ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ ਉਸ ਕੀੜੇ ਜਾਂ ਉਸ ਬਿਮਾਰੀ ਨੂੰ ਕੰਟਰੋਲ ਕਰਨ ਦੇ ਵਿੱਚ। ਅੱਛਾ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਆ, ਆਪਾਂ ਘੋਲ ਵੀ ਬਣਾ ਲਿਆ ਤੇ ਹੁਣ ਛਿੜਕਾਅ ਕਰਨ ਵੇਲੇ ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਦੱਸੋ ਕਿ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਆ।
ਖੇਤੀ ਰਸਾਇਣ ਜਦੋਂ ਆਪਾਂ ਛਿੜਕਾਅ ਕਰਦੇ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖੀਏ ਕਿ ਅਸੀਂ ਕਿਹੜਾ ਬੰਦਾ ਸਾਡਾ ਛਿੜਕਾਅ ਕਰ ਰਿਹਾ।
ਹਾਂਜੀ।
ਉਹਦੇ ਜਿਹੜੇ ਪਹਿਲੇ ਤਾਂ ਸਾਨੂੰ ਸਾਰੇ ਕੱਪੜੇ ਪਾਏ ਹੋਣੇ ਚਾਹੀਦੇ ਨੇ, ਯਾਨੀ ਕਿ ਹੱਥਾਂ ਦੇ ਗਲਵਜ਼ ਪਾਣੇ ਹੋਣੇ ਚਾਹੀਦੇ ਨੇ।
ਹੂੰ
ਦੂਸਰਾ ਉਹਨੇ ਗੈਸ ਮਾਸਕ ਪਾਇਆ ਹੋਵੇ, ਹੁਣ ਪੂਰੀ ਕਮੀਜ਼ ਵਾਲੇ ਉਹਦੀ ਪੂਰੀ ਬਾਹਾਂ ਜਿਹੜੀਆਂ ਪੂਰੀਆਂ ਢੱਕੀਆਂ ਹੋਣ, ਕੁੜਤਾ ਪਜਾਮਾ ਚਾਹੇ ਪਾਇਆ ਹੋਵੇ, ਪੈਂਟ ਪਾਈ ਹੋਵੇ, ਕੁਛ ਵੀ ਹੈ।
ਹੂੰ
ਦੂਜਾ ਇਹ ਕਿ ਸਪਰੇਅ ਕਰਨ ਵਾਲਾ ਬੰਦਾ ਖਾਲੀ ਪੇਟ ਨਾ ਹੋਵੇ।
ਹੂੰ
ਖਾਲੀ ਪੇਟ ਹੋਏਗਾ ਤੇ ਉਹਨੂੰ ਹੋ ਸਕਦਾ ਕਿ ਸਪਰੇਅ ਜਿਹੜੀ ਉਹ ਉਹਨੂੰ ਚੜ੍ਹ ਸਕਦੀ ਹੈ। ਦੂਸਰਾ ਇਹ ਹੈਗਾ ਕਿ ਉਹ ਸਪਰੇਅ ਕਰਨ ਲੱਗਿਆਂ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਅਸੀਂ ਜਿਹੜਾ ਸਪਰੇਅ ਕਰ ਰਹੇ ਹਾਂ ਉਹ ਸਿੱਧੀ ਪੱਟੀ 'ਚ ਆਪਾਂ ਕਰਦੇ ਹਾਂ।
ਹੂੰ
ਇਹ ਨਹੀਂ ਹੈਗਾ ਕਿ ਅਸੀਂ ਜਿਹੜੀ ਨੋਜ਼ਲ ਹੈ ਉਹ ਅਸੀਂ ਉਚਾਈ 'ਤੇ ਲੈ ਜਾਈਏ। ਜਿਵੇਂ ਨਦੀਨ ਨਾਸ਼ਕਾਂ ਦਾ ਅਸੀਂ ਸਪਰੇਅ ਕਰਦੇ ਹਾਂ ਤਾਂ ਉਹਦਾ ਅਸੀਂ ਜਦੋਂ ਖੜੀ ਫਸਲ ਹੁੰਦੀ ਹੈ ਉਦੋਂ ਅਸੀਂ ਉਹਨੂੰ ਉਹਦੇ ਵਿੱਚ ਅਸੀਂ ਡੇਢ ਕੁ ਫੁੱਟ ਦੀ ਉਚਾਈ 'ਤੇ ਅਸੀਂ ਲੈ ਜਾਂਦੇ ਹਾਂ। ਉੱਥੇ ਸਾਨੂੰ ਜਿਹੜੀ ਉਨੀ ਕੁ ਨੋਜ਼ਲ ਜਿਹੜੀ ਉੱਚੀ ਜਿਹੜੀ ਉਹਦੀ ਉਚਾਈ ਰੱਖਣੀ ਪੈਂਦੀ ਹੈ।
ਹੂੰ
ਅਤੇ ਜੇ ਅਸੀਂ ਨਦੀਨ ਨਾਸ਼ਕ ਦੀ ਜਿਵੇਂ ਬਿਜਾਈ ਤੋਂ ਬਾਅਦ ਸਪਰੇਅ ਕਰਦੇ ਹਾਂ ਤਾਂ ਉਸ ਟਾਈਮ ਜਿਹੜਾ ਸਾਨੂੰ ਉਹ ਜ਼ਮੀਨ ਤੋਂ ਜਿਹੜਾ ਇੱਕ ਤੋਂ ਡੇਢ ਫੁੱਟ ਦੀ ਉਚਾਈ ਹੋਣੀ ਚਾਹੀਦੀ ਹੈ। ਨੋਜ਼ਲ ਨੂੰ ਜਿਹੜੀ ਮਤਲਬ ਆਲੇ ਇੱਦਾਂ ਘੁਮਾਉਣਾ ਨਹੀਂ ਚਾਹੀਦਾ, ਸਿੱਧਾ ਉਹਨੂੰ ਸਿੱਧੀ ਪੱਟੀ ਦੇ ਵਿੱਚ ਸਪਰੇਅ ਕਰਨਾ ਚਾਹੀਦਾ। ਕੀੜਿਆਂ ਵਾਲੀ, ਮਕੌੜਿਆਂ ਵਾਲੀ ਬਿਮਾਰੀਆਂ ਲਈ ਵੀ ਜਿਹੜਾ ਸਾਨੂੰ ਇੱਕ ਤੋਂ ਡੇਢ ਫੁੱਟ ਦੀ ਖੜੀ ਫਸਲ ਦੇ ਉੱਪਰ ਉਚਾਈ ਜਿਹੜੀ ਉਹ ਰੱਖਣ ਦੀ ਲੋੜ ਹੈ। ਸਪਰੇਅ ਕਰਨ ਵਾਲੇ ਦਾ ਪੂਰਾ ਉਹਨੂੰ ਇਹ ਕਿ ਸਪਰੇਅ ਕਰਨ ਤੋਂ ਪਹਿਲਾਂ ਜਿਹੜਾ ਕਿ ਜਿਹੜੇ ਅਸੀਂ ਪੰਪ ਦੇ ਵਿੱਚ ਅਸੀਂ ਸਪਰੇਅ ਪਾ ਰਹੇ ਹਾਂ ਜਾਂ ਰਸਾਇਣ ਪਾ ਰਹੇ ਹਾਂ ਉਹ ਚੰਗੀ ਤਰ੍ਹਾਂ ਸਾਫ਼ ਹੋਵੇ, ਸਾਫ਼ ਸੁਥਰਾ ਹੋਵੇ। ਪਾਣੀ ਜਿਹੜਾ ਮਿਲਾਉਣਾ ਉਹ ਸਾਫ਼ ਪਾਣੀ ਮਿਲਾਈਏ, ਤਾਂ ਕਿ ਜਿਹੜਾ ਗੰਦਾ ਪਾਣੀ ਮਿਲਾਵਾਂਗੇ ਤਾਂ ਉਹ ਸਾਡਾ ਨੁਕਸਾਨ ਹੈ, ਕਿਉਂਕਿ ਸਾਨੂੰ ਸਹੀ ਜਿਹੜੀ ਸਾਡਾ ਉਹ ਘੋਲ ਜਿਹੜਾ ਉਹ ਨਹੀਂ ਤਿਆਰ ਹੋਏਗਾ।
ਹੂੰ
ਉਹ ਕਰਨਾ ਚਾਹੀਦਾ। ਸਾਨੂੰ ਜਿਹੜਾ ਸਪਰੇਅ ਕਰਨ ਦਾ ਜਿਹੜਾ ਇੱਕ ਹੋਰ ਧਿਆਨ ਰੱਖਣਾ ਚਾਹੀਦਾ, ਹਵਾ ਦਾ ਧਿਆਨ ਰੱਖਣਾ ਚਾਹੀਦਾ। ਜਿਸ ਦਿਨ ਹਵਾ ਵਗਦੀ ਹੋਵੇ ਉਸ ਦਿਨ ਨਾ ਛਿੜਕਾਅ ਕਰੀਏ। ਦੂਜਾ ਇਹ ਹੈਗਾ ਕਿ ਹਵਾ ਤੋਂ ਉਲਟੀ ਡਾਇਰੈਕਸ਼ਨ ਵੱਲ ਨੂੰ ਨਾ ਸਪਰੇਅ ਕਰੀਏ, ਕਿਉਂਕਿ ਉਹਦੇ ਨਾਲ ਵੀ ਸਹੀ ਨਹੀਂ ਹੋਇਆ, ਉਹ ਸਪਰੇਅ ਸਾਰਾ ਦਾ ਸਾਰਾ ਸਾਡੇ ਉੱਪਰ ਹੀ ਆਣ ਪੈ ਜਾਏਗਾ।
ਬਿਲਕੁਲ ਬਿਲਕੁਲ ਜੀ,
ਇਹ ਚੀਜ਼ਾਂ ਦਾ ਜਿਹੜਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸਪਰੇਅ ਕਰਨ ਕਰਦੇ ਜਿਹੜਾ ਸਾਨੂੰ ਉਹ ਮਤਲਬ ਕਿ ਤੁਹਾਨੂੰ ਜਿਵੇਂ ਮੈਂ ਪਹਿਲੇ ਦੱਸਿਆ ਵੀ ਸਿੱਧੇ ਸਿੱਧੇ ਕਰਨਾ, ਵਿੱਚ ਨਹੀਂ ਉੱਧਰ ਉੱਧਰ ਘੁੰਮਣਾ, ਸਿੱਧੇ ਤੁਸੀਂ ਇੱਕ ਪੱਟੀ ਦੇ ਨਾਲ ਸਪਰੇਅ ਜਿਹੜਾ ਉਹ ਕਰੋ।
ਕਰਨਾ। ਬਹੁਤ ਵਧੀਆ ਆਪਾਂ ਗੱਲਾਂ ਡਾਕਟਰ ਸਾਹਿਬ ਕਿਸਾਨ ਵੀਰਾਂ ਨੂੰ ਦੱਸ ਰਹੇ ਹਾਂ। ਮੈਂ ਉਮੀਦ ਕਰਦਾ, ਮੈਨੂੰ ਲੱਗਦਾ ਇਹ ਕਿਸਾਨ ਵੀਰ ਧਿਆਨ ਦੇਣਗੇ ਇਹਨਾਂ ਗੱਲਾਂ ਵੱਲ, ਕਿਉਂਕਿ ਝੋਨੇ ਦੀ ਫਸਲ ਦੇ ਉੱਤੇ ਹੁਣ ਛਿੜਕਾਅ ਦਾ ਸਮਾਂ ਆ ਹੀ ਜਾਣਾ ਆ, ਕਿਉਂਕਿ ਮੂਹਰੇ ਫਸਲਾਂ ਦੇ ਉੱਤੇ ਸੁੰਡੀਆਂ ਵੀ ਆਉਣੀਆਂ ਨੇ।
ਹਾਂਜੀ।
ਸੋ ਸਪਰੇਅ ਕਰਨ ਤੋਂ ਬਾਅਦ, ਇਹ ਤਾਂ ਅਸੀਂ ਸਪਰੇਅ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਨੇ ਜੀ, ਸਪਰੇਅ ਕਰਨ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਸਪਰੇਅ ਜਿਵੇਂ ਅਸੀਂ ਸਪਰੇਅ ਕਰ ਲਿਆ, ਉਸ ਤੋਂ ਬਾਅਦ ਜਿਹੜਾ ਅਸੀਂ ਪੰਪ ਜਿਹੜਾ ਉਹ ਆਪਣਾ ਚੰਗੀ ਤਰ੍ਹਾਂ ਸਾਫ਼ ਸਰਫ ਦੇ ਨਾਲ ਸਾਫ਼ ਕਰਕੇ ਅਸੀਂ ਧੋਣਾ।
ਹਾਂਜੀ।
ਜੇ ਹੋ ਸਕੇ ਤਾਂ ਅਸੀਂ ਕੋਸ਼ਿਸ਼ ਕਰੀਏ ਕਿ ਨਦੀਨ ਨਾਸ਼ਕਾਂ ਵਾਸਤੇ ਜਾਂ ਕੀਟਨਾਸ਼ਕਾਂ, ਉੱਲੀ ਨਾਸ਼ਕਾਂ ਵਾਸਤੇ ਜੇ ਹੋ ਸਕੇ ਤਾਂ ਵੱਖ-ਵੱਖ ਪੰਪ ਵੀ ਅਸੀਂ ਵਰਤ ਸਕਦੇ ਹਾਂ। ਫਿਰ ਅਸੀਂ ਉਸ ਤੋਂ ਬਾਅਦ ਸਪਰੇਅ ਕਰਨ ਤੋਂ ਬਾਅਦ ਪੰਪ ਜਿਹੜਾ ਸਾਫ਼ ਕਰਕੇ ਰੱਖ ਕੇ, ਉਸ ਤੋਂ ਬਾਅਦ ਜਿਹੜਾ ਸਾਡਾ ਬਾਕੀ, ਜੇ ਵੈਸੇ ਤਾਂ ਕੋਸ਼ਿਸ਼ ਕਰੋ ਕਿ ਜਿਹੜਾ ਵੀ ਰਸਾਇਣ ਅਸੀਂ ਲਿਆ ਉਹ ਅਸੀਂ ਉਹਨੂੰ ਪੂਰਾ ਵਰਤ ਲਈਏ, ਅਸੀਂ ਉਹਨੂੰ ਨਾ ਰੱਖੀਏ, ਕਿਉਂਕਿ ਬਾਕੀ ਜਿਹੜਾ ਰੱਖਣਾ ਜਿਹੜਾ ਉਹ ਸਾਡੇ ਲਈ ਨੁਕਸਾਨ ਹੈ ਜਾਂ ਉਹਦੀ ਕੋਈ ਉਹ ਨਹੀਂ ਐਫੀਕੇਸੀ ਨਹੀਂ ਰਹਿ ਜਾਂਦੀ। ਉਸ ਤੋਂ ਬਾਅਦ ਜਦੋਂ ਅਸੀਂ ਜਿਹੜਾ ਸਪਰੇਅ ਕਰ ਲਿਆ, ਉਸ ਤੋਂ ਬਾਅਦ ਅਸੀਂ ਸਪਰੇਅ ਜਿੱਥੇ ਰੱਖਣਾ ਹੈ, ਜੇ ਸਾਡੇ ਕੋਲ ਕੋਈ ਨਦੀਨਨਾਸ਼ਕ ਜਾਂ ਕੀਟਨਾਸ਼ਕ ਜੇ ਦੂਜੇ ਸਪਰੇਅ ਵਾਸਤੇ ਬਚ ਗਿਆ ਤਾਂ ਉਹਨੂੰ ਅਸੀਂ ਜਿਹੜੀ ਸਹੀ ਥਾਂ ਤੇ ਇੱਕ ਸਾਈਡ ਤੇ ਰੱਖਣਾ ਤਾਂ ਕਿ ਬੱਚਿਆਂ ਤੋਂ ਜਿੰਦ ਹਾਂ ਜਿੰਦਰਾ ਲਗਾ ਕੇ ਰੱਖੋ, ਬੱਚਿਆਂ ਤੋਂ ਦੂਰ ਰੱਖੋ, ਆਪਣੇ ਜਾਨਵਰਾਂ ਤੋਂ ਦੂਰ ਰੱਖੋ।
ਜਿੰਦੇ ਥੱਲੇ ਰੱਖੀਏ। ਹੂੰ
ਤੇ ਬਾਕੀ ਜਿਹੜੇ ਸਾਡਾ ਕੋਈ ਵੀ ਅਸੀਂ ਸਪਰੇਅ ਕਰ ਲਿਆ, ਜਿਵੇਂ ਹੁਣ ਸਪਰੇਅ ਦਾ ਕੋਈ ਵੀ ਸਾਡਾ ਉਹ ਹੈਗਾ ਉਹਦਾ, ਜਦੋਂ ਅਸੀਂ ਸਪਰੇਅ ਕੱਢਦੇ ਹਾਂ ਹਨਾ, ਖੋਲ੍ਹਦੇ ਹਾਂ ਜਾਂ ਢੱਕਣ ਖੋਲ੍ਹਦੇ ਹਾਂ ਜਾਂ ਕਿਸ ਤਰ੍ਹਾਂ ਵੀ, ਅਸੀਂ ਉਸ ਤੋਂ ਬਾਅਦ ਜਿਹੜਾ ਉਹ ਬੋਤਲ ਹੈ ਜਿਹੜੀ ਉਹਨੂੰ ਸਾਨੂੰ ਜਿਹੜਾ ਉਹ ਕਹਿ ਲਓ ਕਿ ਰੱਖਣਾ ਨਹੀਂ, ਉਹਦੇ 'ਚ ਹੋਰ ਕੁਛ ਨਹੀਂ, ਅਸੀਂ ਉਹਨੂੰ ਦੁਬਾਰਾ ਤੋਂ ਵਰਤਣਾ ਨਹੀਂ ਹੈ। ਅਸੀਂ ਕੋਸ਼ਿਸ਼ ਕਰੀਏ ਕਿ ਉਸ ਬੋਤਲ ਨੂੰ ਜਿਹੜਾ ਅਸੀਂ ਮੋਰੀਆਂ ਜਿਹੀਆਂ ਕਰਕੇ ਤੇ ਅਸੀਂ ਉਹਨੂੰ ਨਸ਼ਟ ਕਰ ਦਈਏ।
ਹੂੰ ਹੂੰ
ਉਸ ਬੋਤਲ ਨੂੰ ਜੇ ਅਸੀਂ ਮਤਲਬ ਖਾਣ ਪੀਣ ਦੀ ਚੀਜ਼ ਵਾਸਤੇ ਨਹੀਂ ਵਰਤਣਾ, ਜਾਂ ਅਸੀਂ ਕਹਿ ਲਓ ਕਿ ਜਿੱਥੇ ਵੀ ਅਸੀਂ ਸਪਰੇਅ ਰੱਖਦੇ ਹਾਂ ਉੱਥੇ ਲਾਗੇ ਵੀ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਲਾਗੇ ਨਾ ਰੱਖੀਏ।
ਹੂੰ
ਉੱਲੀ ਨਾਸ਼ਕ, ਕੀਟਨਾਸ਼ਕ ਜਿਹੜੇ ਅਸੀਂ ਜਾਂ ਨਦੀਨਨਾਸ਼ਕ, ਇਹਨਾਂ ਨੂੰ ਕੋਸ਼ਿਸ਼ ਕਰੀਏ ਵੱਖ-ਵੱਖ ਥਾਵਾਂ ਤੇ ਰੱਖੀਏ। ਇਹ ਚੀਜ਼ਾਂ ਦਾ ਜਿਹੜਾ ਸਾਨੂੰ ਜ਼ਿਆਦਾ ਜਿਹੜਾ ਧਿਆਨ ਦੇਣ ਦੀ ਲੋੜ ਹੈ।
ਆਪਾਂ ਗੱਲ ਕਰ ਰਹੇ ਸੀ ਜਦੋਂ ਖੇਤ ਦੇ ਵਿੱਚ ਕੋਈ ਵੀ ਬੰਦਾ ਛਿੜਕਾਅ ਕਰ ਰਿਹਾ, ਮੰਨ ਲਓ ਉਹਦੇ ਗਲਤੀ ਨਾਲ ਹੱਥ ਲੱਗ ਗਿਆ ਜਾਂ ਜੀਭ ਦੇ ਉੱਤੇ ਲੱਗ ਗਈ ਜਾਂ ਚੜ੍ਹ ਗਈ ਦਵਾਈ ਉਹਨੂੰ, ਜਦੋਂ ਦਵਾਈ ਚੜ੍ਹ ਗਈ ਤਾਂ ਫਿਰ ਅਸੀਂ ਫਸਟ ਏਡ ਜਾਂ ਪਹਿਲਾ ਕੰਮ ਕੀ ਕਰਨਾ, ਇਹ ਜ਼ਰੂਰ ਸਾਡੇ ਕਿਸਾਨ ਵੀਰਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ ਸਭ ਤੋਂ ਪਹਿਲਾਂ ਤਾਂ ਇਹ ਕਿ ਜੇ ਕਿਸੇ ਬਾਈ ਚਾਂਸ ਕਿਸੇ ਨੂੰ ਸਪਰੇਅ ਕਰਨ ਲੱਗਿਆ ਜੇ ਉਹਨੂੰ ਚੜ੍ਹ ਗਈ ਹੈ ਦਵਾਈ, ਸਭ ਤੋਂ ਪਹਿਲਾਂ ਤਾਂ ਅਸੀਂ ਜੇ ਅੱਖਾਂ ਨੂੰ ਚੜ੍ਹ ਗਈ ਜਾਂ ਸਾਨੂੰ ਉਹਨੂੰ ਮੂੰਹ ਅੱਖਾਂ ਜਿਹੜੀਆਂ ਧੋ ਲੈਣੀ ਚਾਹੀਦੀਆਂ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਚਾਹੀਦਾ।
ਹਾਂਜੀ ਜੀ।
ਉਸ ਤੋਂ ਬਾਅਦ ਸਾਨੂੰ ਅਸੀਂ ਤੁਰੰਤ ਉਹਨੂੰ ਅਸੀਂ ਡਾਕਟਰ ਦੇ ਕੋਲ ਲੈ ਕੇ ਜਾਈਏ ਤੇ ਫਿਰ ਜਿਹੜਾ ਵੀ ਉਹਨੇ ਕੀ ਕੀਟਨਾਸ਼ਕ, ਕੋਈ ਵੀ ਖੇਤੀ ਰਸਾਇਣ ਜਿਹੜਾ ਵੀ ਉਹਨੇ ਸਪਰੇਅ ਕੀਤਾ, ਉਸ ਨੂੰ ਜਿਹੜਾ ਅਸੀਂ ਬੋਤਲ ਜਿਹੜੀ ਨਾਲ ਲੈ ਕੇ ਜਾਈਏ।
ਹੂੰ
ਸਭ ਤੋਂ ਪਹਿਲਾਂ ਤਾਂ ਵੈਸੇ ਇਹ ਹੈਗਾ ਕਿ ਅਸੀਂ ਪਾਣੀ ਦੇ ਵਿੱਚ ਲੂਣ ਮਿਲਾ ਕੇ ਉਹ ਉਹਨੂੰ ਪਿਲਾ ਦਈਏ ਤਾਂ ਕਿ ਜਿਹੜਾ ਵੀ ਉਹਦਾ ਕੀਟਨਾਸ਼ਕ ਉਹਨੂੰ ਜਿਹੜਾ ਖੇਤੀ ਰਸਾਇਣ ਜਿਹੜਾ ਵੀ ਉਹਦੇ ਅੰਦਰ ਗਿਆ, ਉਸ ਦੀਆਂ ਉਹਨੂੰ ਉਲਟੀਆਂ ਆ ਜਾਣਗੀਆਂ ਤੇ ਫਸਟ ਏਡ ਜਿਹੜੀ ਉਹ ਅਸੀਂ ਆਪਣੇ ਉਸ ਥਾਂ ਤੇ ਆਪਾਂ ਕਰ ਸਕਦੇ ਹਾਂ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਉਹਨੂੰ ਡਾਕਟਰ ਦੇ ਕੋਲ ਲੈ ਜਾਈਏ ਤੇ ਨਾਲ ਜਿਹੜਾ ਜਿਹੜੇ ਡੱਬਾ ਦਾ ਅਸੀਂ ਉਹਨੇ ਸਪਰੇਅ ਕੀਤਾ ਉਹ ਲੇਬਲ ਡੱਬਾ ਜਾਂ ਕੋਈ ਵੀ ਅਸੀਂ ਉਹ ਚੀਜ਼ ਜ਼ਰੂਰ ਨਾਲ ਲੈ ਜਾਈਏ ਵੀ ਉਹਨੇ ਇਸ ਇਸ ਦੀ ਸਪਰੇਅ ਕੀਤੀ ਕੀਤੀ ਸੀ ਜਿਸ ਕਰਕੇ ਉਹਨੂੰ ਉਹ ਸਪਰੇਅ ਜਿਹੜੀ ਚੜ੍ਹੀ ਹੈ, ਕਿਉਂਕਿ ਡਾਕਟਰ ਦੇ ਕੋਲ ਉਹ ਸਪਰੇਅ ਹੋਏਗਾ, ਉਹ ਉਸਨੂੰ ਉਹਦਾ ਐਂਟੀਡੋਟ ਦੇ ਕੇ ਅਸੀਂ ਉਸ ਆਦਮੀ ਦੀ ਜਿਹੜੀ ਸੀ ਜਾਨ ਜਿਹੜੀ ਬਚਾ ਸਕਦੇ ਹਾਂ।
ਹੂੰ ਅੱਛਾ ਡਾਕਟਰ ਸਾਹਿਬ, ਸੁਰੱਖਿਅਤ ਕੀਟਨਾਸ਼ਕ ਵੀ ਹੁੰਦੇ ਨੇ ਕੋਈ, ਥੋੜ੍ਹਾ ਜਿਹਾ ਇਹਦੀ ਸੰਬੰਧੀ ਸਾਨੂੰ ਜ਼ਰੂਰ ਦੱਸੋ।
ਸੁਰੱਖਿਅਤ ਕੀਟਨਾਸ਼ਕਾਂ ਦੇ ਵਿੱਚ ਜਿਵੇਂ ਨਿੰਮ ਦੇ ਘੋਲ ਆ ਜਾਂਦੇ ਨੇ, ਠੀਕ ਹੈ।
ਹਾਂਜੀ।
ਜਿਵੇਂ ਹੁਣ ਆਪਾਂ ਗੱਲ ਕਰੀਏ ਇਸ ਟਾਈਮ ਝੋਨੇ ਬਾਸਮਤੀ ਦੇ ਵਿੱਚ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਆਣੀ ਹੈ।
ਹੂੰ
ਜੇ ਥੋੜਾ ਹਮਲਾ ਹੋਇਆ, ਸ਼ੁਰੂਆਤੀ ਹਮਲੇ ਦੇ ਵਿੱਚ ਅਸੀਂ ਇੱਕ ਸਿਫਾਰਿਸ਼ ਕੀਤੀ ਗਈ ਯੂਨੀਵਰਸਿਟੀ ਵੱਲੋਂ, ਇਕੋਟਿਨ ਨਾਮ ਦਾ ਜਿਹੜਾ ਘੋਲ ਹੈ, ਨਿੰਮ ਆਧਾਰਿਤ, ਇਹ 'ਚ ਅਜ਼ੈਡੀਰੈਕਟਿਨ ਦਾ ਸਾਲਟ ਹੈਗਾ, ਨਿੰਮ ਦਾ ਹੀ ਘੋਲ ਕਹਿ ਲਓ ਕਿ ਉਹ ਤਿਆਰ ਕੀਤਾ ਗਿਆ।
ਜੀ ਜੀ।
ਇਹ ਅੱਸੀ ਮਿਲੀਲੀਟਰ ਸਿਫਾਰਿਸ਼ ਕੀਤਾ ਜਾਂਦਾ ਸੌ ਤੋਂ ਡੇਢ ਸੌ ਲੀਟਰ ਪਾਣੀ ਦੇ ਵਿੱਚ। ਸੋ ਜੇ ਸ਼ੁਰੂਆਤ ਸ਼ੁਰੂਆਤ ਦੇ ਵਿੱਚ ਹੀ ਘੱਟ ਨੁਕਸਾਨ, ਘੱਟ ਹਮਲਾ ਹੋਇਆ ਤੁਹਾਡਾ ਕੀੜੇ ਦਾ, ਪੱਤਾ ਲਪੇਟ ਦਾ ਚਾਹੇ ਗੋਭ ਦੀ ਸੁੰਡੀ ਹੈ, ਘੱਟ ਹਮਲਾ ਹੋਇਆ ਤੇ ਤੁਸੀਂ ਜੇ ਇਹਦਾ ਛਿੜਕਾਅ ਕਰ ਦੋਗੇ ਤੇ ਤੁਹਾਡੇ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਇਹਦਾ ਅਸੀਂ ਰੋਕਥਾਮ ਕਰ ਸਕਦੇ ਹਾਂ।
ਜੇ ਕੀਟਨਾਸ਼ਕ ਅਸੀਂ ਸੁਰੱਖਿਅਤ ਢੰਗ ਦੇ ਨਾਲ ਖੇਤ ਦੇ ਵਿੱਚ ਛਿੜਕਾਅ ਕਰ ਲਿਆ ਤਾਂ ਸਾਡੇ ਕੀੜੇ ਵੀ ਮਰ ਜਾਂਦੇ ਆ ਤੇ ਨਾਲ ਨਾਲ ਜਿਹੜੇ ਸਾਡੇ ਪੈਸੇ ਵੀ ਬਚ ਜਾਂਦੇ ਆ, ਕਿਉਂਕਿ ਦੁਬਾਰਾ ਸਪਰੇਅ ਕਰਨ ਤੋਂ ਅਸੀਂ ਬਚ ਜਾਂਦੇ ਆ। ਸੋ ਡਾਕਟਰ ਪਰਮਿੰਦਰ ਕੌਰ ਜੀ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਆ। ਉਮੀਦ ਕਰਦਾ ਕਿ ਇਸ ਸਾਉਣੀ ਦੇ ਵਿੱਚ ਤੁਹਾਡੇ ਦੱਸੇ ਨੁਕਤਿਆਂ ਦੇ ਉੱਤੇ ਉਹ ਜ਼ਰੂਰ ਚੱਲਣਗੇ ਤੇ ਖੇਤਾਂ ਦੇ ਵਿੱਚ ਸੁਰੱਖਿਅਤ ਛਿੜਕਾਅ ਕਰਨ ਵੇਲੇ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
किसान पूरी तरह से सशक्त और सक्षम बने, इस लक्ष्य के साथ हम निकले हैं। देश के किसानों को हर वो साधन संसाधन दिए जाए जिससे वो अपनी आय दोगुनी कर सके।
ये मुस्कान है खुशहाली की, देश के मान की। ये मुस्कान है किसानों की और इस मुस्कान की वजह है प्रधानमंत्री किसान सम्मान निधि योजना, जो अन्नदाताओं की आशाओं की जमीन को पिछले पांच वर्षों से इस तरह सींच रही है कि उनके जीवन में खुशी और आत्मविश्वास की फसल लहलहा रही है। माननीय प्रधानमंत्री जी की दूरगामी सोच का नतीजा है प्रधानमंत्री किसान सम्मान निधि योजना। लगातार तीसरी बार चुनी गई सरकार का पहला निर्णय किसानों के बारे में है। माननीय प्रधानमंत्री द्वारा पीएम किसान योजना की सत्रहवीं किस्त की फाइल पर किया गया हस्ताक्षर मेहनतकश अन्नदाताओं के प्रति सरकार की प्रतिबद्धता को दर्शाता है। विश्व की सबसे बड़ी डायरेक्ट बेनिफिट ट्रांसफर योजनाओं में से एक प्रधानमंत्री किसान सम्मान निधि योजना में एक पारदर्शी प्रक्रिया के तहत सभी किसान परिवारों को दो हजार रुपए की तीन समान किश्तों के माध्यम से कुल छह हजार रुपए दिए जाते हैं। अब तक सोलह किस्तों द्वारा ग्यारह करोड़ से अधिक पीएम किसान लाभार्थियों को तीन दशमलव शून्य चार लाख करोड़ रुपए से अधिक की धनराशि डायरेक्टली उनके अकाउंट में ट्रांसफर की जा चुकी है।
प्रधानमंत्री किसान सम्मान निधि के तहत
सालाना छह हज़ार की किस्तें मिलती हैं।
यह हमारे लिए एक वरदान साबित हुई है।
ପ୍ରଧାନମନ୍ତ୍ରୀ କିଷାନ ଯୋଜନାରେ ପଞ୍ଜୀକୃତ ହେଲା ପରେ ତା ପରଠାରୁ ଆଜି ପର୍ଯ୍ୟନ୍ତ ବତିଶ ହଜାର ଟଙ୍କା ପାଇଛି।
इस योजना से किसानों के साथ समग्र कृषि का जीर्णोद्धार हुआ है। देश के माननीय प्रधानमंत्री श्री नरेंद्र मोदी जी के विजन के तहत इस योजना को किसान केंद्रित डिजिटल बुनियादी ढांचा में तब्दील किया गया है, जिसमें बिना किसी बिचौलिए के किसानों को सीधे किश्तों का भुगतान किया जाता है। केंद्र सरकार के संकल्प को डिजिटल इंडिया से जोड़ते हुए ये योजना मोबाइल ऐप, ई के वाई सी प्रक्रिया, मोबाइल ऐप से फेस ऑथेंटिकेशन और नो your status module की सुविधा प्रदान करती है, जिससे किसान इस योजना से जुड़ी कोई भी जानकारी सीधे प्राप्त कर सकते हैं। किसानों के जीवन को और आसान बनाने के लिए ए आई चैटबॉट किसान ई मित्र बेहतर कल का एक नया आगाज है। किसान ई मित्र ए आई चैटबॉट एक सच्चे दोस्त की भूमिका निभाते हुए योजना से जुड़ी सारी जानकारी चयनित भाषा में मुहैया कराता है। पीएम किसान की सत्रहवीं किस्त के रूप में आज माननीय प्रधानमंत्री द्वारा नौ दशमलव दो छह करोड़ से अधिक पात्र किसानों को बीस हजार करोड़ रुपए की धनराशि सीधे उनके बैंक खातों में ट्रांसफर की जा चुकी है। केंद्र सरकार की एक और अहम पहल है कृषि सखी, जो ज्ञान और महिला सशक्तिकरण का अद्भुत संगम है। कृषि सखी अभियान द्वारा गांव की महिलाओं को पारंपरिक कृषि प्रथाओं से लेकर नवीन तकनीकों के बारे में प्रशिक्षण दिया जाता है, जो महिला किसानों को आर्थिक व सामाजिक रूप से मजबूत बनाता है। गांव की हर महिला को इस मुहिम से जोड़ने के लिए माननीय प्रधानमंत्री श्री नरेंद्र मोदी जी द्वारा तीस हजार से अधिक स्वयं सहायता समूहों का कृषि सखियों के रूप में प्रमाणीकरण किया गया है।
कृषि सखी हमारी सहेली जैसी हैं और गांव गांव में आती हैं, हमको खेती बाड़ी के बारे में बहुत कुछ सिखाती हैं।
ऐसे अनूठे प्रयासों से देश का किसान स्वाभिमानी, स्वावलंबी, सशक्त और आत्मविश्वासी बन रहा है।